ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਗਦੀਪ ਸਿੰਘ ਸੰਧੂ ਪੰਜ ਗਰਾਈਆਂ ਤੋਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਛਾਪਾ ਵਿਖੇ। ਇੱਥੇ ਅੱਜ ਜਖੇਪਲ ਤੋਂ ਪਿੰਡਾਂ ਦੇ ਰਾਜੇ ਦੀ ਟੀਮ ਪਹੁੰਚੀ ਆ। ਅੱਜ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਜੀ। ਬਾਈ ਜੀ, ਮਿਲਦੇ ਹਾਂ ਅੱਜ ਪਿੰਡਾਂ ਦੇ ਰਾਜੇ ਦੀ ਟੀਮ ਨੂੰ।
ਹੋਰ ਬਾਈ ਜਗਦੀਪ?
ਕੀ ਹਾਲ ਹੈ ਬਾਈ ਜੀ?
ਵਧੀਆ ਜੀ, ਵਧੀਆ ਵੀਰੇ।
ਹੋਰ ਸਤਿ ਸ਼੍ਰੀ ਅਕਾਲ ਜੀ। ਬੈਠੋ ਜੀ।
ਆਇਓ ਬਾਈ ਵੀਰੇ।
ਹਾਂਜੀ ਬਾਈ ਜੀ, ਇਹਨਾਂ ਨਾਲ ਕਰਦੇ ਹਾਂ ਦਿਲ ਦੀਆਂ ਗੱਲਾਂ, ਪੁੱਛਦੇ ਹਾਂ ਇਹਨਾਂ ਨੂੰ ਵੀ ਵੀਡੀਓ ਬਣਾਉਣ ਲਈ ਇੰਸਪੀਰੇਸ਼ਨ ਇਹਨਾਂ ਨੂੰ ਕਿੱਥੋਂ ਮਿਲਦੀ ਆ। ਜਿੱਦਾਂ ਕਹਿੰਦੇ ਹੁੰਦੇ ਆ ਵੀਡੀਓ ਬਣਾਉਣ ਲਈ ਜਜ਼ਬਾ ਜਨੂਨ ਚਾਹੀਦਾ, ਉਹ ਚੀਜ਼ ਕਿੱਥੋਂ ਮਿਲਦੀ ਆ? ਲਓ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਾਂ ਨੂੰ ਸ਼ੌਂਕ ਦੋ ਹਜ਼ਾਰ ਅਠਾਰਾਂ ਤੋਂ ਸੀਗਾ।
ਠੀਕ ਹੈ ਜੀ।
ਤੇ ਆਪਣਾ ਇੱਕ ਫਰੈਂਡ ਹੁੰਦਾ ਸੀ, ਉਹਦਾ ਚੈਨਲ ਬਣਾਇਆ ਸੀ ਇਹ, ਤੇ ਉਹ ਵੀਡੀਓ ਬਣਾਉਂਦੇ ਹੁੰਦੇ ਸੀਗੇ। ਜਸ਼ਨ ਤੇ ਗੋਲਡੀ ਕੰਮ ਕਰਦੇ ਸੀ ਸਭ ਤੋਂ ਪਹਿਲਾਂ, ਤੇ ਮੈਂ ਤਾਂ ਕਰਦਾ ਨਹੀਂ ਹੁੰਦਾ ਸੀ। ਮੈਨੂੰ ਐਡੀਟਿੰਗ ਆਉਂਦੀ ਥੋੜ੍ਹੀ ਮੋਟੀ, ਬਸ ਲਿਖਣ ਲੁਖਣ ਦਾ ਸ਼ੌਂਕ ਸੀਗਾ। ਤੇ ਉਦੋਂ ਬਾਅਦ ਬਸ ਇਹਨਾਂ ਨਾਲ ਰਲ ਕੇ ਮੈਂ ਟੀਮ ਕ੍ਰੀਏਟ ਕੀਤੀ। ਪਹਿਲਾਂ ਸਾਡੀ ਟੀਮ 'ਚ ਹੈਗੇ ਸੀਗੇ ਅੱਠ ਸੱਤ ਬੰਦੇ ਹੈਗੇ ਸੀਗੇ। ਚਲੋ ਤੁਹਾਨੂੰ ਪਤਾ ਗਾ ਟਾਈਮ ਟਾਈਮ ਨਾਲ ਆਪਦੇ ਆਪਦੇ ਕੰਮਾਂ 'ਚ ਵਗ ਗਏ ਕੁਛ ਤਾਂ, ਤੇ ਅਸੀਂ ਹੁਣ ਤਿੰਨ ਜਣੇ ਰਹਿ ਗਏ। ਚਲੋ ਹੁਣ ਵਧੀਆ ਕੰਮ ਚੱਲ ਪਿਆ, ਬਾਬੇ ਨੇ ਮਿਹਰ ਕੀਤੀ ਤੇ ਮਿਹਨਤ ਵੀ ਬਹੁਤ ਲੱਗੀ, ਚਾਰ ਸਾਲ ਲੱਗ ਗਏ ਸਾਨੂੰ।
ਅੱਛਾ ਬਾਈ ਜੀ, ਤੁਹਾਨੂੰ ਚਾਰ ਸਾਲ ਹੋ ਗਏ ਕੰਮ ਵਿੱਚ ਪਏ ਨੂੰ?
ਹਾਂ ਬਾਈ, ਚਾਰ ਤਾਂ ਹੁਣ ਤਾਂ ਪੰਜ ਛੇ ਸਾਲ ਹੋ ਗਏ। ਚਾਰ ਸਾਲ ਤਾਂ ਸਾਡੀ ਸਟਰਗਲ ਹੀ ਚਲੀ ਗਈ ਵੀ ਵੀਡੀਓ ਬਣਾਈ ਗਏ ਤੇ ਕੋਈ ਰਿਜ਼ਲਟ ਜਿਹਾ ਨਹੀਂ ਆ ਰਿਹਾ ਜੀ ਵਧੀਆ। ਤੇ ਉਦੋਂ ਬਾਅਦ ਤੁਹਾਨੂੰ ਪਤਾ ਵੀ ਜੋ ਮਿਹਨਤ ਕਰਦੇ ਇੱਕ ਦਿਨ ਮੁੱਲ ਤਾਂ ਪਈ ਜਾਂਦਾ ਗਾ। ਤੇ ਹੌਲੀ ਹੌਲੀ ਆ ਕੇ ਚਲੋ ਸਾਡੀ ਮਿਹਨਤ ਦਾ ਵੀ ਮੁੱਲ ਪੈ ਗਿਆ, ਵੀਡੀਓ ਵੀ ਵਧੀਆ ਚੱਲ ਪਈਆਂ, ਤੇ ਹੁਣ ਚੱਲ ਲੋਕ ਵੀ ਵਧੀਆ ਜਾਣਨ ਪਛਾਣਨ ਵੀ ਲੱਗ ਗਏ।
ਤੇ ਅਸੀਂ ਅੱਗੇ ਇਸ ਬਾਰੇ ਕੀ ਸੋਚਿਆ, ਵੀਡੀਓਜ਼ ਨੂੰ ਅੱਗੇ ਵੱਡੇ ਪੱਧਰ ਤੇ ਲਿਜਾਣਾ ਚਾਹੋਗੇ?
ਹਾਂ ਜਗਦੀਪ ਬਾਈ, ਹੁਣ ਜਿਉਂ-ਜਿਉਂ ਲੈਵਲ ਵਧੂਗਾ ਚੈਨਲ ਦਾ, ਤਿਉਂ-ਤਿਉਂ ਵਧੀਆ ਚੀਜ਼ਾਂ ਵੀ ਬਣਾਵਾਂਗੇ। ਹੁਣ ਨਵੀਆਂ ਨਵੀਆਂ ਚੀਜ਼ਾਂ ਕ੍ਰੀਏਟ ਕਰਨ ਦੀ ਕੋਸ਼ਿਸ਼ ਵੀ ਕਰ ਲਿਆਂਗੇ ਤੇ ਬਣਾ ਵੀ ਰਹਾਂਗੇ। ਤੇ ਆਹ ਪਿੱਛੇ ਕੁਝ ਕੰਮ ਹੋ ਗਿਆ ਤਾਂ ਵੀਡੀਓ ਵੀ ਨਹੀਂ ਆਈਆਂ ਹੈਗੀਆਂ ਸਾਡੀਆਂ। ਹੁਣ ਆਪਾਂ ਨੇ ਕੱਲ੍ਹ ਵੀ ਸ਼ੂਟ ਕੀਤਾ ਤੇ ਪਰਸੋਂ ਵੀ ਸ਼ੂਟ ਕੀਤਾ ਹੈਗਾ। ਵਧੀਆ ਵਧੀਆ ਨਵੀਆਂ ਨਵੀਆਂ ਚੀਜ਼ਾਂ ਬਣਾ ਰਹੇ ਹਾਂਗੇ ਦਿਨੋਂ ਦਿਨ।
ਹਾਂਜੀ ਬਾਈ, ਤੁਸੀਂ ਆਪਣੀ ਸਟਰਗਲ ਬਾਰੇ ਦੱਸੋ। ਉਹ ਟਾਈਮ ਜਦੋਂ ਹੁੰਦਾ, ਜਦੋਂ ਸਕਸੈਸ ਬੰਦਾ ਹੁੰਦਾ ਗਾ, ਜਦੋਂ ਸ਼ੋਹਰਤ ਮਿਲਦੀ ਆ, ਉਹ ਟਾਈਮ ਜਦੋਂ ਤੁਹਾਡੀ ਪਹਿਲੀ ਪਹਿਲੀ ਵੀਡੀਓ ਹਿੱਟ ਹੋਈ, ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋਇਆ?
ਉਹ ਤਾਂ ਬਾਈ ਪੁੱਛੋ ਨਾ ਤੁਸੀਂ, ਤੁਹਾਨੂੰ ਵੀ ਪਤਾ ਗਾ ਜਦੋਂ ਮਿਹਨਤ ਦਾ ਮੁੱਲ ਮਿਲਦਾ ਗਾ।
ਹਾਂਜੀ ਬਾਈ ਜੀ।
ਬਹੁਤ ਵਧੀਆ ਫੀਲ ਹੋਇਆ ਸੀ ਸਾਨੂੰ। ਮੈਂ ਤੇ ਗੋਲਡੀ ਬੈਠੇ ਸੀਗੇ ਤੇ ਸਾਡੀਆਂ ਵੀਡੀਓ ਦਾ ਹੀ ਹੁੰਦੇ ਸੀਗੇ ਹਜ਼ਾਰ ਪੰਦਰਾਂ ਸੌ ਵਿਊ।
ਠੀਕ ਹੈ ਜੀ।
ਤੇ ਸਾਡਾ ਯਾਰ ਮਨ ਜਿਹਾ ਦੁਖੀ ਹੋ ਗਿਆ ਵੀ ਮਿਹਨਤ ਵੀ ਬਹੁਤ ਕਰ ਲਿਆਂਗੇ ਤੇ ਕੋਈ ਸਕਸੈਸ ਵੀ ਨਹੀਂ ਮਿਲਦੀ ਹੈਗੀ। ਤੇ ਅਸੀਂ ਬੈਠੇ ਹੀ ਗੱਲਾਂ ਜਿਹੀਆਂ ਕਰੀ ਜਾਈਏ। ਮੈਂ ਗੋਲਡੀ ਨੂੰ ਕਿਹਾ, ਮੈਂ ਚਲ ਆਹ ਵੀਡੀਓ ਪਾ ਕੇ ਦੇਖਦੇ ਹਾਂ ਆਪਾਂ, ਨਹੀਂ ਫਿਰ ਦੇਖਦੇ ਹਾਂ ਮੈਂ ਆਪਾਂ ਕੋਈ ਹੋਰ ਕੰਮ ਕਰ ਲਾਂਗੇ, ਛੱਡ ਦਾਂਗੇ ਕੰਮ, ਵੀਡੀਓ ਦਾ ਕੰਮ ਅਸੀਂ ਛੱਡਣ ਲੱਗੇ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਕੀ ਹੋਇਆ ਭਾਈ, ਉਹ ਵੀਡੀਓ ਅਸੀਂ ਪਾਈ ਤੇ ਉਹਦੇ ਪਹਿਲੇ ਦਿਨ ਹੀ ਪਤਾ ਨਹੀਂ ਪੰਜ ਪਤਾ ਨਹੀਂ ਛੇ ਹਜ਼ਾਰ ਵਿਊ ਆ ਗਿਆ ਸੀਗਾ।
ਅੱਛਾ ਜੀ।
ਸਾਨੂੰ ਪੰਜ ਛੇ ਹਜ਼ਾਰ ਵਿਊ 'ਤੇ ਇੰਨੀ ਖੁਸ਼ੀ ਹੋਈ ਕਿ ਗੱਲਾਂ ਹੀ ਛੱਡ ਦੋ ਵੀ ਪਤਾ ਨਹੀਂ ਕਿੰਨੇ ਕੁ ਵਿਊ ਆ ਗਏ। ਤੇ ਹੌਲੀ ਹੌਲੀ ਉਹ ਵਿਊ ਚੱਲਦੇ ਚੱਲਦੇ ਸਾਡੀ ਵੀਡੀਓ ਸੱਤਰ ਅੱਸੀ ਹਜ਼ਾਰ 'ਤੇ ਵਗ ਗਈ ਸੀਗੀ।
ਅਤੇ ਚੱਲਦੇ ਚੱਲਦੇ ਸੱਤਰ ਅੱਸੀ ਹਜ਼ਾਰ 'ਤੇ ਬਾਕੀ। ਅਤੇ ਹੁਣ ਤੁਹਾਨੂੰ ਪਤਾ ਗਾ, ਜਦੋਂ ਵੀਡੀਓ ਵਧੀਆ ਚੱਲ ਗਈ, ਪਿੰਡ ਵਾਲਿਆਂ ਨੂੰ ਐਂ ਪਤਾ ਕੀ ਹੋਇਆ ਵੀ ਇਹਨਾਂ ਨੇ ਫੇਕ ਵਿਊ ਕਰਾਤੇ ਅਤੇ ਗੱਲਾਂ ਹੋਣ ਲੱਗ ਗਈਆਂ ਵੀ ਇਹਨਾਂ ਨੇ ਜਾਣ ਕੇ ਕਰਾਤਾ। ਸਾਨੂੰ ਕਹਿਣ ਵੀ ਲੱਗ ਗਏ ਸੀਗੇ ਵੀ ਫੇਕ ਵਿਊ ਕਰਾਏ ਨੇ ਉਹ ਫੇਕ ਵਿਊ। ਚਲੋ ਅਸੀਂ ਨੇ ਬਈ ਬੋਲੇ ਨਹੀਂ ਹੈਗੇ, ਹੁਣ ਆਪਾਂ ਚੁੱਪ ਰਹੇ, ਸਾਨੂੰ ਪਤਾ ਹੀ ਵੀ ਸਾਡੇ ਓਰੀਜਨਲ ਵਿਊ ਨੇਗੇ। ਅਤੇ ਉਹ ਤੋਂ ਬਾਅਦ ਭਾਈ ਅਸੀਂ ਹੋਰ ਵੀਡੀਓ ਪਾਈ ਸੀਗੀ, ਉਹ ਵੀ ਵਧੀਆ ਚੱਲ ਗਈ।
ਹਾਂਜੀ ਜਸ਼ਨ ਬਾਈ, ਜਿੱਦਾਂ ਕਾਲੇ ਵੀਰੇ ਨੇ ਕਿਹਾ, ਆਪਣੇ ਸਟਰਗਲ ਟਾਈਮ ਦੀ ਗੱਲ ਦੱਸੀ ਆ, ਉਹ ਜੋ ਫੇਸ ਸੀ, ਉਹ ਸਟਰਗਲ ਦੇ ਟਾਈਮ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੱਸਿਆ ਕਾਲੇ ਨੇ ਵੀ ਪਿੰਡ 'ਚ ਬਹੁਤ ਲੋਕ ਮੱਚਦੇ ਨੇ, ਹਜੇ ਵੀ ਮੱਚਦੇ ਨੇ, ਇੱਕ ਦੋ ਜਾਣੇ ਹੈਗੇ ਨੇ, ਬਹੁਤ ਜਾਣੇ ਸਾਨੂੰ ਕਹਿੰਦੇ ਨੇ ਵੀ ਤੁਹਾਡੀ ਫੇਕ ਵਿਊ ਹੁੰਦੇ ਨੇ, ਅਤੇ ਅਸੀਂ ਚੁੱਪ ਕਰ ਜਾਂਦੇ ਹਾਂ ਵੀ ਹਾਂ ਚੱਲ ਕੋਈ ਨਹੀਂ ਬੋਲਦਾ, ਬੋਲੀ ਜਾਣ ਦੇ। ਅਤੇ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਪੰਜ ਪੰਜ ਸੌ ਰੁਪਇਆ ਇਕੱਠਾ ਕਰਕੇ ਮਾਂ ਪਿਓ ਤੋਂ ਮੰਗ ਕੇ ਵੀਡੀਓ ਬਣਾਉਂਦੇ ਹੁੰਦੇ ਸੀ, ਅਤੇ ਉਹ ਵੀ ਕਹਿੰਦੇ ਹੁੰਦੇ ਅੱਗਿਓਂ ਵੀ ਲੈ ਪੁੱਤਰਾ ਸਾਡੇ ਲਵੇ ਰੁਪਈਏ ਨਹੀਂ ਹੈਗੇ, ਵੀ ਤੂੰ ਅੱਜ ਵੀਡੀਓ ਨਾ ਬਣਾ। ਅਸੀਂ ਫਿਰ ਇਕੱਠੇ ਹੋ ਕੇ ਕਹਿੰਦੇ ਹੁੰਦੇ ਵੀ ਹਾਂ ਸਾਡੇ ਲਵੇ ਰੁਪਈਏ ਨਹੀਂ ਹੈਗੇ ਅੱਜ, ਵੀ ਐਂ ਕਰੋ ਹੁਣ। ਫਿਰ ਅਸੀਂ ਹਾੜੇ ਹੂੜੇ ਕੱਢ ਕੇ ਫਿਰ ਅਸੀਂ ਰੁਪਈਏ ਫੜਦੇ ਹੁੰਦੇ ਮਾਂ ਪਿਓ ਤੋਂ, ਅਤੇ ਜਦੋਂ ਵੀਡੀ ਵੀਡੀਓ ਚੜ੍ਹ ਜਾਂਦੀ ਤਾਂ ਆਪਣੇ ਮਾਂ ਪਿਓ ਵੀ ਬਹੁਤ ਖੁਸ਼ ਹੁੰਦੇ। ਜਿਵੇਂ ਕਿ ਆਪਾਂ ਨੇ ਪਹਿਲੀ ਵੀਡੀਓ ਪਾਈ ਤੀ, ਸਾਡੀ ਵੀਡੀਓ ਛੇ ਸੱਤ ਹਜ਼ਾਰ ਵਿਊ ਲੈ ਗਈ ਤੀ, ਸਾਨੂੰ ਬਹੁਤ ਚਾਅ ਹੋਇਆ, ਸਾਡੇ ਮਾਂ ਮਾਂ ਪਿਓ ਨੂੰ ਵੀ ਬਹੁਤ ਚਾਅ ਹੋਇਆ।
ਹਾਂ ਹਾਂ ਬਾਈ, ਇਹ ਗੱਲ ਤਾਂ ਤੁਹਾਡੀ ਸਹੀ ਆ। ਪਿੰਡ 'ਚ ਕੁਛ ਕੁ ਬੰਦੇ ਹੁੰਦੇ ਨੇ ਜੋ ਨਿੰਦਦੇ ਨੇ, ਕੰਮ ਨਹੀਂ ਦੇਖ ਸਕਦੇ ਚੱਲਦਾ ਕਿਸੇ ਦਾ, ਪਰ ਉਹਨਾਂ ਦੀ ਪਰਵਾਹ ਨਹੀਂ ਕਰੀਦੀ। ਜਿਹੜਾ ਆਪਣਾ ਮਿਹਨਤ ਆ, ਆਪਣੀ ਮੁੱਲ ਉਹਦਾ ਪੈਣਾ ਹੀ ਪੈਣਾ, ਰੱਬ ਨੇ ਦੇਖਣਾ ਹੀ ਆ।
ਦੇਖੋ ਵੀਰੇ, ਕਿਤੇ ਪਰਵਾਹ ਤਾਂ ਕਰੀ ਨਹੀਂ। ਜਿਵੇਂ ਕਿ ਕਾਲਾ ਵੀਰ ਸਾਡਾ ਬਹੁਤ ਮਿਹਨਤ ਕਰਦਾ ਹੈਗਾ, ਵੀਡੀਓ ਐਡਿਟ ਕਰਦਾ, ਵੀਡੀਓ ਕੈਮਰਾਮੈਨ ਵੀ ਕਰਦਾ, ਸਭ ਕੁਛ ਕਰਦਾ, ਇਹ ਵੀਡੀਓ ਲਿਖਦਾ ਵੀ ਹੈ, ਸਭ ਕੁਛ ਇਹਦੇ ਹੱਥ ਛੱਡਿਆ ਹੋਇਆ ਸੀ ਨੇ। ਅਸੀਂ ਤਾਂ ਇੱਕ ਜਿਵੇਂ ਤੁਸੀਂ ਕਹਿ ਦੋ ਕਠਪੁਤਲੀ ਹਾਂ, ਠੀਕ ਹੈ ਨਾ। ਅਸੀਂ ਤਾਂ ਕੰਮ ਇਸ ਦੀ ਛੱਡਿਆ ਹੋਇਆ ਸਾਰਾ ਵੀ ਇਹੀ ਕਰਦਾ ਗਾ। ਅਸੀਂ ਤਾਂ ਇੱਕ ਨਾਲ ਇਹਦੇ ਫਿਰਦੇ ਆਂਗੇ। ਹਾਂ ਵੀ ਸਾਰੇ ਹੁਣ ਕਹਿੰਦੇ ਆ ਵੀ ਹਾਂ ਜਸ਼ਨ ਜਾਂਦਾ, ਜਸ਼ਨ ਜਾਂਦਾ, ਇਹਦੇ ਕਰਕੇ ਹੀ ਆ ਉਹ।
ਹਾਂਜੀ ਬਾਈ ਜੀ, ਸਹੀ ਗੱਲ ਆ ਤੁਹਾਡੀ ਜੀ। ਇੱਕ ਮੇਰੇ ਗੱਲ ਦਿਮਾਗ ਵਿੱਚ ਸੀ ਤੇ ਬਹੁਤ ਮੁੰਡਿਆਂ ਦੇ ਗੱਲ ਵਿੱਚ ਵੀ ਦਿਮਾਗ ਸੀ ਵੀ ਤੁਹਾਡੀ ਟੀਮ ਕਿੱਦਾਂ ਬਣੀ, ਤੁਸੀਂ ਕਿਸ ਤਰ੍ਹਾਂ ਇਕੱਠੇ ਹੋਏ?
ਟੀਮ ਤਾਂ ਬਾਈ ਸਾਡੀ ਐਂ ਬਣੀ, ਅੱਠ ਨੌ ਜਾਣੇ ਹੁੰਦੇ ਸੀ ਸ਼ੁਰੂ ਤੋਂ ਹੀ ਚੈਨਲ 'ਚ।
ਠੀਕ ਹੈ ਜੀ।
ਚਲੋ ਹੌਲੀ ਹੌਲੀ ਕਰਕੇ ਊਂ ਹੋਰ ਵੀ ਹੋ ਗਏ ਦੋ ਤਿੰਨ ਇਕੱਠੇ, ਪਰ ਜਦੋਂ ਰੁਪਈਏ ਲਾਉਣ ਵਾਲੇ ਹੁੰਦੇ ਨੇ, ਹੁੰਦੇ ਤਾਂ ਦੋ ਤਿੰਨ ਹੀ ਹੁੰਦੇ ਨੇ, ਠੀਕ ਹੈ ਨਾ?
ਨਾ ਸਹੀ ਹੈ ਬਾਈ ਜੀ।
ਹਾਂ, ਤੇ ਜਦੋਂ ਅੱਧੇ ਵਿੱਚੋਂ ਟਲਣ ਲੱਗ ਗਏ, ਚੱਲ ਅਸੀਂ ਨੇ ਗੱਲ ਕੀਤੀ, ਮੈਂ ਕਿਹਾ ਯਾਰ ਫਿਰ ਹੁਣ ਆਪਾਂ ਸਾਰੇ ਤਾਂ ਜੋ ਕੱਲ੍ਹ ਨੂੰ ਰੁਪਈਏ ਆਉਣ ਲੱਗ ਗਏ ਸਾਰੇ ਹੀ ਲੈਣਗੇ ਫਿਰ, ਵੀ ਇਹ ਤਾਂ ਜੋ ਆਪਾਂ ਤਿੰਨੇ ਲਾਉਣੇ ਆ, ਫਿਰ ਆਪਾਂ ਨੂੰ ਤਿੰਨਾਂ ਨੂੰ ਰੱਖਣਾ ਚਾਹੀਦਾ ਚੈਨਲ 'ਚ। ਜਦੋਂ ਆਏ ਮੁੰਡੇ, ਆਪਾਂ ਨੇ ਉਹਨਾਂ ਨਾਲ ਚੱਲ ਬਹਿ ਕੇ ਗੱਲ ਕੀਤੀ ਕਿ ਭਾਈ ਜਿਹਦਾ ਰੁਪਈਏ ਦਿਆ ਕਰੋਗੇ ਫਿਰ ਤਾਂ ਆ ਜਾਇਆ ਕਰੋ, ਹੁਣ ਦੇਣੀ ਨਹੀਂ ਫਿਰ ਹੁਣ ਅੱਜ ਆਉਣ ਲੱਗ ਗਏ, ਹੁਣ ਆਪਾਂ ਕਿਵੇਂ ਦੇ ਦਾਂਗੇ ਉਹਨਾਂ ਨੂੰ, ਆਪਦੇ ਲਈ ਵੀ ਰੱਖਾਂਗੇ ਉਹਨੂੰ, ਆਪਾਂ ਕਮਾਉਣ ਲੱਗ ਗਏ।
ਠੀਕ ਹੈ ਜੀ।
ਤੇ ਫਿਰ ਅਸੀਂ ਤਿੰਨੇ ਰਹਿ ਗਏ। ਹੁਣ ਹੁਣ ਸਾਨੂੰ ਪਿੰਡ 'ਚ ਵੀ ਕਹਿ ਦਿੰਦੇ ਨੇ ਕੀ ਗੱਲਾਂ ਕਿ ਯਾਰ ਇਹ ਤਾਂ ਊਈਂ ਫਿਰੀ ਜਾਂਦੇ ਨੇ ਡੰਗਰਾਂ ਵਾਂਗੂ, ਐਂ ਧੀਆਂ ਭੈਣਾਂ ਨਾਲ ਇਹ ਧੱਕਾ ਕਰਦੇ ਨੇ। ਮੈਨੂੰ ਇੱਕ ਕੁੜੀ ਤੋਂ ਵੀ ਕਹਾ ਦਿਓ ਕਿਸੇ ਨੇ ਧੱਕਾ ਕੀਤਾ।
ਪਿੰਡ 'ਚ ਗੱਲਾਂ ਕਰਦੇ, ਚਲੋ ਕਰੀ ਜਾਣ ਦੇ, ਆਪਾਂ ਨੂੰ ਤਾਂ ਕੀ ਲੈਣਾ ਜੀ। ਆਪਾਂ ਜੋ ਆਪਣੇ ਮਾਂ ਪਿਓ ਦੀਆਂ ਅੱਖਾਂ ਸਾਹਮਣੇ ਮੂਹਰੇ ਸਿੱਧੇ ਆਂਗੇ, ਆਪਾਂ ਨੂੰ ਪਿੰਡ 'ਚ ਭਲਾ ਕੁਛ ਮਰਜ਼ੀ ਕਹੀ ਜਾਣ। ਕੋਈ ਅੱਜ ਤੱਕ ਨਸ਼ਾ ਨਹੀਂ ਕਰਦੇ, ਨਾ ਕੁੜੀਆਂ ਨੂੰ ਕਰਾਇਆ, ਆਪਦਾ ਲੋਕ ਭਲਾ ਕਿੰਨਾ ਮਰਜ਼ੀ ਕਹੀ ਜਾਣ ਕੁਛ।
ਹਾਂਜੀ ਬਾਈ ਜੀ, ਸਹੀ ਗੱਲ ਹੈ ਜੀ। ਜਦ ਆਪਣੇ ਆਪਣੇ ਮਾਂ ਪਿਓ ਦੀ ਨਿਗਾਹ ਵਿੱਚ ਸਹੀ ਆਗੇ ਤਾਂ ਲੋਕਾਂ ਦੀ ਪਰਵਾਹ ਨਹੀਂ ਕਰੀਦੀ। ਇੱਕ ਬਾਈ ਜੀ ਮੈਂ ਧਿਆਨ ਦਿੱਤਾ ਤੁਹਾਡੀ ਵੀਡੀਓਜ਼, ਕਾਲੇ ਬਾਈ, ਤੁਹਾਡੀ ਵੀਡੀਓ ਸੈਡ ਹੁੰਦੀਆਂ ਨੇ, ਇਹ ਕੀ ਗੱਲ ਹੈਗੀ?
ਇਹ ਤਾਂ ਗੱਲ ਹੁਣ ਪਹਿਲਾਂ ਤਾਂ ਮੈਂ ਬਣਾਉਂਦਾ ਸੀ ਰੋਮਾਂਟਿਕ ਜਿਹੀਆਂ ਸਟੋਰੀਆਂ, ਅਤੇ ਉਹ ਤੋਂ ਬਾਅਦ ਜਿਵੇਂ ਹੁੰਦਾ ਗਾ ਵੀ ਪਿਆਰ ਹੁੰਦਾ ਯਾਰ ਹਰੇਕ ਨੂੰ, ਇਹ ਉਮਰ ਇਹੀ ਜਿਹੀ ਹੁੰਦੀ ਹੈਗੀ, ਅਤੇ ਹੋ ਗਿਆ ਮੈਨੂੰ ਵੀ ਹੋ ਗਿਆ ਪਿਆਰ ਕਿਸੇ ਨਾਲ, ਅਤੇ ਧੋਖਾ ਜਿਹਾ ਮਿਲ ਗਿਆ ਜੀ ਮੈਨੂੰ।
ਠੀਕ ਹੈ ਜੀ।
ਅਤੇ ਉਹ ਧੋਖਾ ਜਿਹਾ ਮੈਂ ਕੁਝ ਬਿਆਨ ਜਿਹਾ ਕਰ ਦਿੰਦਾ ਹੁੰਦਾ ਗਾ, ਬਸ ਸੋਚੀ ਜਾਂਦਾ ਰਹਿੰਦਾ ਉਹਦੇ ਬਾਰੇ ਬੈਠਾ, ਮੈਂ ਬਾਹਲਾ ਸੋਚਦਾ ਹੁੰਦਾ। ਕੁਛ ਟਾਈਮ ਤਾਂ ਮੈਂ ਬਾਹਲਾ ਜ਼ਿਆਦਾ ਸੋਚਣ ਲੱਗ ਗਿਆ ਸੀਗਾ ਵੀ ਹਾਂ ਯਾਰ ਉਹ ਮੇਰੇ ਨਾਲ ਐਂ ਹੋਈ ਗੱਲ ਵਾ, ਅਤੇ ਹੁਣ ਮੈਂ ਉਹ ਗੱਲਾਂ ਲਿਖ ਦਿੰਦਾ ਗਾ, ਜਿਹੜੀ ਗੱਲ ਮੇਰੇ ਦਿਮਾਗ 'ਚ ਆਉਂਦੀ ਆ ਮੈਂ ਉਹ ਗੱਲ ਹੀ ਲਿਖਦਾ ਹੁੰਦਾ ਗਾ। ਐਂ ਨਹੀਂ ਹੈਗਾ ਵੀ ਕਿਸੇ ਪਿੱਛੇ ਲਿਖ ਕੇ ਆਪਾਂ ਗੱਲ ਲਿਖਣੀ ਹੈਗੀ, ਜਿਹੜੀ ਚੀਜ਼ ਨੂੰ ਬਸ ਆਪਣਾ ਦਿਮਾਗ ਕਹੇ ਵੀ ਲਿਖਣੀ ਆ, ਆਪਾਂ ਉੱਧਰ ਲਿਖ ਦਿਆਂਗੇ।
ਜੋ ਜਾਣੀ ਆਪ ਨਾਲ ਬੀਤੀ ਆ ਉਹ ਵੀਡੀਓ ਤੇ ਸਾਰੇ ਲੋਕਾਂ ਨੇ ਸਾਹਮਣੇ ਲਿਆਉਣੀਆਂ ਨੇ।
ਹਾਂ ਹਾਂ, ਉਹੀ ਗੱਲ ਆ ਗਈ ਬਸ ਵੀ ਜਿਹੜੀ ਬੀਤੀ ਹੈਗੀ ਆਪਾਂ ਉਹ ਗੱਲ ਲਿਖ ਦਿਆਂਗੇ। ਆਪਾਂ ਕਿਸੇ ਨਾਲ ਤਾਂ ਕਾਪੀ ਕਰੀਏ ਕਦੇ ਵੀ, ਭਾਵੇਂ ਸਾਡੀ ਵੀਡੀਓ ਮਹੀਨਾ ਬਾਅਦੋਂ ਆਵੇ, ਪਰ ਅਸੀਂ ਆਪਦੀ ਚੀਜ਼ ਆਪਦੀ ਲਿਖ ਦਿਆਂਗੇ, ਕਿਸੇ ਦੀ ਬਣਾਉਂਦੇ ਨਹੀਂ ਹੈਗੇ ਅਸੀਂ।
ਹਾਂਜੀ ਬਾਈ ਜੀ, ਜਿੱਦਾਂ ਤੁਸੀਂ ਦੱਸਿਆ ਤੁਹਾਡਾ ਵੀ ਪਿਆਰ ਵਿੱਚ ਦਿਲ ਟੁੱਟ ਚੁੱਕਿਆ, ਤੇ ਇੱਦਾਂ ਤਾਂ ਹੋ ਨਹੀਂ ਸਕਦਾ ਵੀ ਤੁਸੀਂ ਕਦੇ ਸ਼ਾਇਰੀ ਨਾ ਲਿਖੀ ਹੋਵੇ। ਜੋ ਟੁੱਟੇ ਦਿਲ ਤੋਂ ਆਵਾਜ਼ ਆਉਂਦੀ ਆ ਉਹ ਤਾਂ ਸਾਹਮਣੇ ਆਉਂਦੀ ਆ।
ਹਾਂਜੀ।
ਕੁਝ ਕਹਿਣਾ ਚਾਹੋਗੇ?
ਹਾਂ ਬਈ, ਲਿਖਿਆ ਤਾਂ ਬਹੁਤ ਕੁਛ ਹੈਗਾ, ਅਤੇ ਦੋ ਕੁ ਲਾਈਨਾਂ ਹੈਗੀਆਂ ਨੇਗੀਆਂ ਮੈਂ ਲਿਖੀਆਂ ਹੋਈਆਂ, ਉਹ ਸੁਣਾਉਣਾ ਮੈਂ ਤੁਹਾਨੂੰ।
ਜ਼ਰੂਰ ਜੀ, ਜ਼ਰੂਰ।
ਕਹਿੰਦਾ ਅੱਜ ਕੱਲ੍ਹ ਸਭ ਕੁਛ ਛੱਡ ਕੇ ਨੀ ਲਾਈ ਤੇਰੇ ਧੋਖੇ ਨਾਲ ਯਾਰੀ ਨੀ, ਲਿਖਣ ਦਾ ਜੱਟ ਪਹਿਲਾਂ ਸ਼ੌਂਕੀ ਸੀ, ਬਣਿਆ ਬਾਅਦ ਦੇ ਵਿੱਚ ਲਿਖਾਰੀ ਨੀ। ਹਾਂ ਪਹਿਲਾਂ ਲਿਖਦਾ ਹੀ ਗੱਲਾਂ ਲੋਕਾਂ ਦੀਆਂ, ਅੱਜ ਕੱਲ੍ਹ ਆਪਣੇ ਬਾਰੇ ਦੱਸਦਾ ਆ। ਅੰਦਰੋਂ ਤਾਂ ਮਾਰ ਮੁਕਾ ਗਈ ਨੀ, ਆਹ ਚਿਹਰਾ ਉੱਪਰੋਂ ਉੱਪਰੋਂ ਹੱਸਦਾ ਆ। ਲਿਖਣ ਨੂੰ ਲਿਖਦਾ ਨਾਮ ਤੇਰਾ, ਪਰ ਡਰਦਾ ਨਾ ਹੋ ਜਾ ਬਦਨਾਮ ਕਿਤੇ, ਲੋਕੀ ਬੜਾ ਚੰਗਾ ਮਾੜਾ ਬੋਲਣਗੇ ਤੇਰੇ ਛੇ ਅੱਖਰਾਂ ਦੇ ਨਾਮ ਪਿੱਛੇ। ਰਹਿੰਦੀ ਬੇਬੇ ਪੁੱਛਦੀ ਮੇਰੀ ਨੀ, ਤਾਨੇ ਕੱਸਦੇ ਰਹਿੰਦੇ ਯਾਰ ਮੇਰੇ, ਮਹਿਫਲ ਵਿੱਚ ਨਾਮ ਤੇਰਾ ਲੈ ਕੇ ਰਹਿੰਦੇ ਹੱਸਦੇ ਮੇਰੇ ਤੇ ਯਾਰ ਮੇਰੇ। ਆਖਰ ਗੱਲ ਇੱਕ ਆਖਣੀ ਆ, ਆਹ ਸੁਣ ਕੇ ਜਾਈਂ ਮੁਟਿਆਰੇ ਨੀ, ਆਹ ਜਿਹੜਾ ਤੂੰ ਨਵਾਂ ਲੱਭਿਆ ਆ ਉਹਨੂੰ ਮੇਰੇ ਵਾਂਗੂ ਲਾਈ ਨਾ ਲਾਰੇ ਨੀ, ਉਹਨੂੰ ਮੇਰੇ ਵਾਂਗੂ ਲਾਈ ਨਾ ਲਾਰੇ।
ਕਿਆ ਬਾਤ ਜੀ, ਬਹੁਤ ਸੋਹਣਾ ਲਿਖਿਆ ਮੁੰਡੇ ਨੇ।
ਬਸ ਬਈ ਲਿਖਣ ਦਾ ਪਹਿਲਾਂ ਆਪਾਂ ਨੂੰ ਸ਼ੌਂਕ ਤਾਂ ਹੈਗਾ ਸੀਗਾ, ਪਰ ਆਹ ਗੱਲਾਂ ਆਪਾਂ ਹੁਣ ਲਿਖਣ ਲੱਗੇ ਹੈਗੇ ਉਹ ਤੋਂ ਬਾਅਦ ਧੋਖੇ ਤੋਂ।
ਹਾਂਜੀ, ਚਲੋ ਜੀ, ਸਮਾਂ ਬਹੁਤ ਹੋ ਚੱਲਿਆ, ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਹੋਰ ਗੱਲਾਂ ਕਰਦੇ ਹਾਂ। ਮੇਰਾ ਦੋਸਤ ਮਿੱਤਰ ਅਰਸ਼ੀ ਦਿਓਲ ਛਾਪੇ ਤੋਂ ਤੁਹਾਡੇ ਨਾਲ ਜੁੜਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਮੁੰਡਾ ਬਹੁਤ ਵਧੀਆ ਹੈਗਾ ਜੀ, ਵਧੀਆ ਇੱਜ਼ਤ ਕਰਦਾ ਉਰੇ ਆਏ ਦੀ, ਅਤੇ ਉਹਦੇ ਨਾਲ ਕਨੈਕਟ ਹੋਇਆ ਗਾ ਸਾਡਾ। ਉਹਨੇ ਫੋਨ ਜਿਹਾ ਕਰਿਆ ਸੀਗਾ, ਉਹ ਗੋਲਟੀ ਨੂੰ ਕਰਿਆ ਸੀਗਾ, ਇਹਨੂੰ ਪਤਾ ਗਾ, ਇਹ ਦੱਸਦਾ ਗਾ।
ਬਾਈ ਨੇ ਫੋਨ ਕੀਤਾ ਸਾਨੂੰ ਤੇ ਜਦੋਂ ਫੋਨ ਕੀਤਾ ਉਹ ਕਹਿੰਦਾ ਬਈ ਮੈਂ ਛਾਪੇ ਤੋਂ ਬੋਲਦਾ।
ਠੀਕ ਹੈ ਜੀ।
ਚਲ ਆਪਾਂ ਇੱਧਰ ਕਦੇ ਆਏ ਨਹੀਂ ਸੀ। ਮੈਂ ਕਿਹਾ ਕਿੱਥੋਂ ਜੇ ਬਈ ਛਾਪਾ? ਕਹਿੰਦਾ ਧੂਰੀ ਲਵੇ ਆ। ਮੈਂ ਅੱਛਾ। ਕਹਿੰਦਾ ਯਾਰ, ਕਹਿੰਦਾ ਪਹਿਲਾਂ ਤੁਸੀਂ ਆਇਓ, ਕਹਿੰਦਾ ਆਪਣੇ ਲਵੇ, ਕਹਿੰਦਾ ਸਾਡਾ ਕੈਮਰਿਆਂ ਦਾ ਕੰਮ ਹੈਗਾ, ਕਿ ਤੁਸੀਂ ਲੋਕੇਸ਼ਨਾਂ ਸਕੂਸ਼ਾਂ ਸਾਰਾ ਕੁਝ ਦੇਖ ਕੇ ਜਾਇਓ ਪਹਿਲਾਂ ਕਿ ਵੀਡੀਓ ਆਪਣੀ ਇੱਥੇ ਜਚੂਗੀ ਕਿ ਨਾ, ਨਹੀਂ ਆਪਾਂ ਕਿਤੇ ਹੋਰ ਵੀ ਲੈ ਲਾਂਗੇ, ਕੋਈ ਚੱਕਰ ਨਹੀਂ। ਉਹ ਬੰਦੇ ਨੇ ਸਾਨੂੰ ਪੂਰੀ ਖੁੱਲ੍ਹ ਛੂਟ ਦਿੱਤੀ ਕਿ ਯਾਰ ਜਿਵੇਂ ਬੰਦਾ ਮਿਲੇ ਆਪਾਂ ਨੂੰ ਉਵੇਂ ਹੀ ਮਿਲਣਾ ਚਾਹੀਦਾ, ਠੀਕ ਹੈ ਨਾ। ਉਹਨੇ ਬੰਦੇ ਨੇ ਫੋਨ ਲਾਇਆ ਮੈਨੂੰ, ਕਹਿੰਦਾ ਬਈ ਕੀ ਹਾਲ ਆ? ਮੈਂ ਕਿਹਾ ਵਧੀਆ ਯਾਰ। ਉਹਨੇ ਕਹਿੰਦਾ ਯਾਰ, ਕਹਿੰਦਾ ਤੁਸੀਂ ਮੇਰੇ ਕੋਲੇ ਵੀਡੀਓ ਬਣਾਉਣ ਆਇਆ ਕਰੋ। ਆ ਕੋਈ ਗੱਲ ਨਹੀਂ ਯਾਰ, ਜਦੋਂ ਪਿਆਰ ਨਾਲ ਸਾਦਾ ਆਪਾਂ ਨੂੰ ਜਾਣਾ ਵੀ ਚਾਹੀਦਾ ਗਾ। ਤੇ ਅਸੀਂ ਉਹਦੇ ਲਵੇ ਆਏ, ਉਹ ਬੰਦੇ ਨੇ ਸਾਡਾ ਬਹੁਤ ਵਧੀਆ ਮਾਣ ਤਾਣ ਕੀਤਾ ਕਿ ਵਧੀਆ ਸਾਡੇ ਨਾਲ ਸਾਥ ਵੀ ਦਿੱਤਾ ਵੀਡੀਓ 'ਚ, ਕਿ ਹੋਰ ਵੀ ਸਾਨੂੰ ਮਾਡਲ ਮੂਡਲ ਦੀ ਚਿੰਤਾ ਨਹੀਂ ਸੀ, ਆਪੇ ਹੀ ਲਿਆਉਂਦਾ ਸੀ ਸਭ ਕੁਛ ਕਰਦਾ ਜੀ। ਬਾਕੀ ਉਹਦੇ ਪ੍ਰਿੰਟ ਪ੍ਰਿੰਟ ਸਾਰਾ ਕੁਛ ਉਸ ਉਹੀ ਕਰਦਾ ਸੀ ਸਾਰਾ ਕੁਛ। ਤੇ ਅਸੀਂ ਨੇ ਬਣਾਈ ਪਹਿਲੀ ਵੀਡੀਓ, ਸਾਨੂੰ ਬਹੁਤ ਚੰਗਾ ਲੱਗਿਆ। ਚਲੋ ਹੁਣ ਫਿਰ ਬਾਟ ਵੀ ਸਾਨੂੰ ਸੱਤਰ ਪਝੱਤਰ ਕਿੱਲੋ ਪੈ ਜਾਂਦੀ ਆ। ਜੋ ਬਾਟ ਪੈ ਜਾਂਦੀ ਆ ਫਿਰ ਅਸੀਂ ਉਹਨੂੰ ਟਾਈਮ ਦੇ ਦਿੰਦੇ ਹਾਂ ਪਹਿਲਾਂ ਕਿ ਅਸੀਂ ਆਹ ਮਹੀਨੇ 'ਚ ਆਵਾਂਗੇ, ਕਿ ਤੂੰ ਆਪਦਾ ਤਿਆਰ ਰਹੀਂ, ਕਿ ਫੋਟੋਗ੍ਰਾਫਰੀ ਦਾ ਵੀ ਕੰਮ ਹੁੰਦਾ ਅੱਗੇ। ਤੇ ਅਸੀਂ ਉਹਨੂੰ ਟਾਈਮ ਦਿੰਦੇ ਹਾਂ, ਫਿਰ ਉਹ ਬੰਦਾ ਵਿਹਲਾ ਰਹਿੰਦਾ ਪਹਿਲਾਂ। ਉਹਦੀ ਮਾਤਾ ਦਾ ਸੁਭਾਅ, ਸਾਰੇ ਟੱਬਰ ਦਾ ਸੁਭਾਅ ਵਧੀਆ ਸਾਰਿਆਂ ਨੂੰ।
ਤੇ ਉਹ ਆਪਣਾ ਅਰਸ਼ੀ ਬਾਈ ਵੀ ਉਹ ਆ ਗਿਆ, ਤੇ ਕਰਦੇ ਆ ਉਹਦੇ ਨਾਲ ਵੀ ਆਪਾਂ ਦਿਲ ਦੀਆਂ ਗੱਲਾਂ, ਉਹਨੂੰ ਵੀ ਪੁੱਛਦੇ ਆ।
ਹੋਰ ਬਾਈ ਕਿਵੇਂ ਹੋ ਸਾਰੇ?
ਕਿਉਂ ਅਰਸ਼ੀ,
ਹੋਰ ਬਈ ਕਾਲੇ,
ਕਿੱਧਰ ਰਹਿ ਗਿਆ? ਲੇਟ ਹੋ ਗਿਆ।
ਮੈਂ ਕੀ ਹਾਲ ਆ ਬਾਈ?
ਕੀ ਹਾਲ ਹੈ?
ਹੋਰ ਬਈ ਹਸਨ?
ਬਾਈ ਆ ਜਾ।
ਹੋਰ ਅਰਸ਼ੀ, ਕਿੱਥੋਂ ਆਇਆ?
ਮੈਂ ਘਰੋਂ ਆਇਆ, ਘਰੇ ਕੰਮ ਜੇ ਕਰਾਉਂਦਾ ਸੀ ਬਾਈ।
ਠੀਕ ਆ। ਹੋਰ ਸੁਣਾ ਫਿਰ, ਕਿੱਦਾਂ ਲੱਗਿਆ ਟੀਮ ਨਾਲ ਕੰਮ ਕਰਕੇ?
ਤੇ ਬੰਦੇ ਪੂਰੇ ਵਧੀਆ ਨੇ, ਵਿਚਾਰੇ ਦੂਰੋਂ ਆਉਂਦੇ ਨੇ ਇੰਨੀ ਬਾਟ ਤੇ ਹਨਾ, ਆਪਣੇ ਕੋਲੇ ਮਿਲ ਮਿਲ ਕੇ ਜਾਂਦੇ, ਨਾਲੇ ਸ਼ੂਟ ਕਰਕੇ ਜਾਂਦੇ ਨੇ। ਬਹੁਤ ਵਧੀਆ ਚੈਨਲ ਆ ਇਹਨਾਂ ਦਾ, ਕੋਈ ਗਲਤ ਵੀਡੀਓ ਨਹੀਂ ਪਾਉਂਦੇ, ਜਿਵੇਂ ਕੁੜੀਆਂ ਨਾਲ ਇਸ ਗੱਲ ਤੁਹਾਨੂੰ ਪਤਾ ਧੱਕਾ ਕਰਦੇ ਆ ਲੋਕ, ਉੱਦਾਂ ਨਹੀਂ ਕਰਦੇ। ਤੇ ਕੰਮ ਕਰਕੇ ਬਹੁਤ ਵਧੀਆ ਲੱਗਿਆ ਮੈਨੂੰ ਵੀ।
ਮੈਂ ਵੀ ਮਿਲਿਆ ਮੁੰਡਿਆਂ ਨੂੰ, ਕੰਮ ਬਹੁਤ ਸੋਹਣਾ ਇਹਨਾਂ ਦਾ।
ਹਾਂ ਹਾਂ ਹਾਂ
ਨਾ ਇਹ ਗਲਤ ਜੀ ਪ੍ਰਮੋਟ ਕਰਦੇ ਆ, ਨਾ ਕੋਈ ਨਸ਼ਾ ਪੱਤਾ, ਨਾ ਕੋਈ ਗਲਤ ਪਹਿਰਾਵਾ। ਬਹੁਤ ਸੋਹਣਾ ਕੰਮ ਮੁੰਡਿਆਂ ਦਾ।
ਹਾਂ, ਕੰਮ ਬਹੁਤ ਵਧੀਆ ਨਾ, ਚੈਨਲ ਵੀ ਠੀਕ ਆ ਇਹਨਾਂ ਦਾ, ਵਧੀਆ ਮੋਨੀਟਾਈਜ਼ ਵੀ ਹੋਇਆ ਵਾ, ਵਿਊ ਵੀ ਵਧੀਆ ਆ ਜਾਂਦੇ ਨੇ।
ਅਸੀਂ ਪਹਿਲਾਂ ਗੱਲਾਂ ਬਾਤਾਂ ਕਰਦੇ ਰਹੇ ਮੁੰਡਿਆਂ ਦੇ ਸਟਰਗਲ ਟਾਈਮ ਦੀਆਂ, ਬਹੁਤ ਕੁਝ ਦੱਸਿਆ ਮੁੰਡਿਆਂ ਨੇ।
ਮੈਨੂੰ ਵੀ ਦੱਸਿਆ ਸੀ ਇਹਨਾਂ ਨੇ ਜਦੋਂ ਮੇਰੇ ਕੋਲ ਫਸਟ ਟਾਈਮ ਆਏ ਸੀ, ਮੈਂ ਇਹਨਾਂ ਨਾਲ ਗੱਲ ਕੀਤੀ, ਕਹਿੰਦੇ ਬਾਈ ਐਂ ਕਰਕੇ ਸਾਡਾ ਸਟਰਗਲ ਫੁੱਲ ਕੀਤਾ ਸੀ।
ਹੋਰ ਅਰਸ਼ੀ, ਮੁੰਡਿਆਂ ਨਾਲ ਜੀ ਵਧੀਆ ਲੱਗ ਗਿਆ ਸੀ? ਖਾਤਰਦਾਰੀ ਵਧੀਆ ਕਰਤੇ ਸੀ?
ਹਾਂ ਹਾਂ ਜੀ, ਪੂਰਾ ਲੱਗਿਆ ਵਾ, ਪਰਸੋਂ ਜੋ ਉੱਥੇ ਤਾਂ ਇਕੱਠੇ ਹੀ ਫਿਰਦੇ ਅਸੀਂ।
ਜੀ ਤਾਂ ਵਧੀਆ ਲਵਾ ਹੁੰਦਾ ਇਹ।
ਹਾਂ ਹਾਂ, ਰੌਣਕ ਮੇਲਾ ਲਾਇਆ ਵਾ ਆਪਣਾ
ਸੁਭਾਅ ਦਾ ਬਹੁਤ ਰੌਣਕੀ ਆ ਮੁੰਡੇ ਦਾ।
ਹਾਂ, ਘਰ ਵਾਲਾ ਕੰਮ ਹੀ ਹੋ ਰਿਹਾ ਬਾਈ ਸਾਡਾ ਤਾਂ ਉਰੇ ਹੁਣ।
ਪੂਰਾ। ਤੈਨੂੰ
ਹੋਰ ਤੂੰ ਕਿਵੇਂ ਸਟਾਰਟ ਕੀਤਾ ਕੰਮ ਇਹ?
ਇਹ ਕੰਮ ਮੈਂ ਥੋੜਾ ਤੈਨੂੰ ਪਤਾ ਪਹਿਲਾਂ ਮੇਰੇ ਡੈਡੀ ਕਰਦੇ ਸੀ, ਫਿਰ ਮੈਨੂੰ ਵੀ ਥੋੜਾ ਜਿਹਾ ਆਪਦੇ ਵਿੱਚ ਸ਼ੌਂਕ ਜਿਹਾ ਸੀਗਾ ਵੀ ਚੱਲ ਆਪਾਂ ਵੀ ਇਹ ਕੰਮ ਕਰੀਏ, ਵਧੀਆ ਲੱਗਦਾ ਪ੍ਰੋਫੈਸ਼ਨਲ ਜਿਹਾ ਕੰਮ। ਊਂ ਤਾਂ ਤੈਨੂੰ ਪਤਾ ਆਪਣਾ ਫੋਟੋਗ੍ਰਾਫੀ ਦਾ ਪ੍ਰੋਫੈਸ਼ਨਲ ਕੰਮ, ਤੇ ਚੱਲ ਮੈਨੂੰ ਵੀ ਇਹਨਾਂ ਨਾਲ ਕੰਮ ਕਰਕੇ ਵਧੀਆ ਲੱਗਿਆ ਹਨਾ।
ਨਹੀਂ, ਵਧੀਆ ਗੱਲ ਆ। ਜਿੱਥੇ ਦਿਲ ਹੋਣਾ ਚਾਹੀਦਾ ਕੰਮ ਕਰਨਾ ਚਾਹੀਦਾ, ਉਹ
ਹੂੰ,
ਹਾਂ।
ਉੱਥੇ ਹੀ ਤਰੱਕੀ ਮਿਲਦੀ ਆ ਜਿੱਥੇ ਦਿਲ ਹੈਗਾ।
ਕੰਮ ਕਰਨਾ ਚਾਹੀਦਾ ਉਹ। ਹਾਂ, ਤੇ ਟੀਮ ਬਹੁਤ ਵਧੀਆ, ਟੀਮ ਵਰਕ ਆਪ ਕਰਦੇ ਆ ਸਾਰਾ ਕੁਛ ਨਾ। ਚਲੋ ਮੈਨੂੰ ਇਹਨਾਂ ਨਾਲ ਕੰਮ ਕਰਕੇ, ਇੱਕ ਮੁੰਡਾ ਸਾਡੇ ਨਾਲ ਹੋਰ ਜੁੜਿਆ ਸੀ, ਚਲੋ ਕੋਈ ਪ੍ਰੋਬਲਮ ਕਾਰਨ ਉਹ ਮੁੰਡਾ ਸਾਨੂੰ ਉਹ ਕਰਨਾ ਪੈ ਗਿਆ। ਤੇ ਮੈਂ ਤਾਂ ਇਕੱਲਾ ਹੀ ਰਹਿ ਗਿਆ ਸੀ, ਤਾਂ ਦੋ ਜਾਣੇ ਸੀਗੇ ਪਹਿਲਾਂ ਤਾਂ ਆਪਣੇ ਪਿੰਡ ਦੇ, ਫਿਰ ਮੈਨੂੰ ਇਕੱਲੇ ਨੂੰ ਆਪ ਨੂੰ ਤਾਂ ਤੁਹਾਨੂੰ ਤੈਨੂੰ ਪਤਾ ਕਰਨਾ ਹੀ ਪੈਣਾ ਮੂਹਰੇ ਹੋ ਕੇ।
ਚਲੋ ਬਹੁਤ ਗੱਲਾਂ ਨਹੀਂ ਹੁੰਦੀਆਂ ਨੇ, ਨਹੀਂ ਦੱਸੀਆਂ ਜਾਂਦੀਆਂ। ਹਾਂਜੀ ਕਾਲੇ ਬਾਈ, ਇੱਕ ਮੈਂ ਗੱਲ ਪੁੱਛਣੀ ਚਾਹੁੰਦਾ ਸੀ, ਜਿੱਦਾਂ ਆਪਣੇ ਸ਼ੂਟ ਤੇ ਕੁੜੀਆਂ ਆਉਂਦੇ ਨੇ, ਬਹੁਤ ਪਰਿਵਾਰ ਇਤਰਾਜ਼ ਕਰਦੇ ਨੇ ਤੇ ਬਹੁਤ ਡਾਇਰੈਕਟਰ ਨਾਲ ਮਾਡਲਸ ਨੇ, ਲੋਕ ਗਲਤ ਗਲਤ ਉਹਨਾਂ ਬਾਰੇ ਸੋਚਦੇ ਨੇ।
ਹਾਂ ਹਾਂ,
ਇਹ ਕੀ ਗੱਲ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਤਾਂ ਗੱਲ ਹੈਗੀ ਆ ਬਈ ਵਿੱਚ ਬਹੁਤ ਲੋਕ ਇਤਰਾਜ਼ ਬਹੁਤ ਕਰਦੇ ਨੇ, ਪਰ ਯਾਰ ਸਾਡੇ ਮਾਂ ਪਿਓ ਨੇ ਤਾਂ ਸਾਡਾ ਬਹੁਤ ਸਾਥ ਦਿੱਤਾ ਹੋਇਆ ਹੈਗਾ। ਕੋਈ ਰਾਤ ਵੀ ਰਹਿ ਜਾਂਦੀਆਂ ਕੁੜੀਆਂ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਘਰੇ, ਕੁਛ ਨਹੀਂ ਕਹਿੰਦੇ ਉਹਨਾਂ ਨੂੰ, ਆਪਣੇ 'ਤੇ ਭਰੋਸਾ ਹੈਗਾ ਪੂਰਾ। ਅਤੇ ਲੋਕ ਨੇਗੇ, ਲੋਕਾਂ ਕੰਮ ਬੋਲਣ ਦਾ ਹੁੰਦਾ ਗਾ। ਅਤੇ ਕੁਝ
ਉਹਨਾਂ ਨੂੰ ਤਾਂ ਆਪਾਂ ਚੁੱਪ ਕਰਾ ਹੀ ਨਹੀਂ ਸਕਦੇ।
ਕੁਝ ਲੋਕ ਹੁਣ ਸਾਥੋਂ ਕੀ ਕਰਦੇ ਨੇਗੇ, ਕੁੜੀ ਆ ਗਈ ਇਹਦਾ ਨੰਬਰ ਦੇ ਦੇ ਸਾਨੂੰ, ਵੀ ਯਾਰ ਤੁਹਾਡੇ ਵੀ ਧੀਆਂ ਭੈਣਾਂ ਹੈਗੀਆਂ ਨੇਗੀਆਂ। ਜੇ ਬਾਹਲੀ ਗਲਤ ਸੋਚ ਹੈਗੀ ਲੋਕਾਂ ਦੀ।
ਲੋਕਾਂ ਦੀ ਸੋਚ ਹੀ ਗਲਤ ਹੈਗੀ, ਪ੍ਰੋਫੈਸ਼ਨ ਨਹੀਂ ਸੋਚਦੇ ਵੀ ਇੱਕ ਕੰਮ ਹੈਗਾ।
ਇਹ ਕੰਮ ਹੈਗਾ ਇੱਕ, ਉਹਨਾਂ ਦੀ ਸੌ ਮਜਬੂਰੀ ਹੁੰਦੀ ਹੈਗੀ, ਉਹ ਆਪਦੀ ਮਜਬੂਰੀ ਕਰਕੇ ਆਉਂਦੀਆਂ ਨੇਗੀਆਂ ਇੱਥੇ, ਅਤੇ ਸਾਥੋਂ ਨੰਬਰ ਵੀ ਮੰਗਦੇ ਨੇਗੇ ਅਤੇ ਸੌ ਸੌ ਗਲਤ ਗੱਲਾਂ ਵੀ ਕਹਿੰਦੇ ਨੇ ਵੀ ਆਹ ਕਰਾ ਵੀ। ਪਰ ਯਾਰ ਅਸੀਂ ਇਹੋ ਜਿਹੇ ਕੰਮ 'ਚ ਹੈ ਨਹੀਂ ਗੇ, ਅਤੇ ਕੋਈ ਵੀ ਕੁੜੀ ਸਾਨੂੰ ਆ ਕੇ ਇੱਕ ਵੀ ਕਹਿ ਦੇ ਤਾਂ ਅਸੀਂ ਦੇਣਦਾਰ ਆਂਗੇ। ਇੱਥੇ ਅਸੀਂ ਬੈਠੇ ਆਂਗੇ, ਤੇਰੇ ਸਾਹਮਣੇ ਕਹਿ ਰਹੇ ਆਂਗੇ, ਇੱਕ ਵੀ ਕੁੜੀ ਕਹਿ ਦੇ ਆ ਕੇ ਸਾਨੂੰ, ਅੱਜ ਤੱਕ ਸਾਡਾ ਪੂਰਾ ਵਧੀਆ ਨਾਂ ਬਣਿਆ ਹੋਇਆ ਹੈਗਾ।
ਚਲੋ ਬਾਈ, ਹੁਣ ਟਾਈਮ ਵੀ ਬਹੁਤ ਹੋ ਚੁੱਕਿਆ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਗੱਲਾਂ ਬਾਤਾਂ ਕਰਕੇ ਬਹੁਤ ਦਿਲ ਲੱਗਿਆ।
ਸਾਡਾ ਵੀ ਬਾਈ ਬਹੁਤ ਦਿਲ ਲੱਗਿਆ ਤੇਰੇ ਨਾਲ ਗੱਲਾਂ ਬਾਤਾਂ ਕਰਕੇ ਯਾਰ।
ਬਾਈ ਤੇਰਾ ਬਹੁਤ ਵਧੀਆ ਸੁਭਾਅ।
ਹੂੰ, ਧੰਨਵਾਦ ਬਾਈ ਤੂੰ ਆਇਆ ਇੱਥੇ ਟਾਈਮ ਕੱਢ ਕੇ ਆਪਦਾ ਵੀ ਕੀਮਤੀ। ਕੱਲ੍ਹ ਵੀ ਆਇਆ ਸੀ ਯਾਰ।
ਤੇ ਬਾਈ ਦਾ ਆਪਾਂ ਨੇ ਰੋਲ ਵੀ ਲੈਤਾ ਮੂਵੀ 'ਚ,
ਹਾਂ ਹਾਂ ਹਾਂ,
ਹਾਂ ਹਾਂ, ਮੂਵੀ ਜਿੱਤ ਕੀ ਤੇਰਾ ਸੀਨ ਕੱਲ੍ਹ ਆਇਆ ਸੀਗਾ। ਮੈਂ ਕਿਹਾ ਚੱਲ ਵੀਡੀਓ
ਆਪਣੀ ਕਦੋਂ ਆ ਰਹੀ ਹੈ ਵੀਡੀਓ ਵੀਰੇ ਨਵੀਂ?
ਇਹ ਨਵੀਂ ਬੁੱਧਵਾਰ ਨੂੰ ਵੀਰੇ।
ਆਪਾਂ ਬੁੱਧਵਾਰ ਨੂੰ ਪਾਉਣੇ ਹੁੰਦੇ ਆਪਾਂ, ਬੁੱਧਵਾਰ ਨੂੰ ਸਵੇਰੇ ਦਸ ਵਜੇ ਟਾਈਮ ਰੱਖਿਆ ਹੋਇਆ ਹੈਗਾ। ਉਹ ਕਈ ਵਾਰ ਚੱਲ ਕੋਈ ਪ੍ਰੋਬਲਮ ਹੋ ਜੇ, ਘਰ ਦੀ ਪ੍ਰੋਬਲਮ ਹੋ ਜੇ ਜਾਂ ਕੋਈ ਵੀਡੀਓ 'ਚ ਪ੍ਰੋਬਲਮ ਹੋ ਜੇ, ਤਾਂ ਅਸੀਂ ਅਗਲੇ ਦਿਨ ਪਾ ਦਿੰਦੇ ਹੁੰਦੇ ਹੈਗੇ, ਇੱਕ ਦੋ ਦਿਨ ਛੱਡ ਕੇ
ਅੱਗੇ ਪਿੱਛੇ ਹੋ ਜਾਂਦੀ ਹੈ ਵੀਡੀਓ, ਨਹੀਂ
ਠੀਕ
ਫੇਰ ਹੋ ਜਾਂਦੀ।
ਉਹ ਬੁੱਧਵਾਰ ਨੂੰ ਪੱਕੀ ਹੁੰਦੀ ਹੈ ਆਪਣੀ।
ਬੁੱਧਵਾਰ ਨੂੰ ਪੱਕੀ ਹੁੰਦੀ ਹੈ ਜੀ।
ਹਾਂ,
ਠੀਕ, ਚਲੋ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਲਦੇ
ਹਾਂ, ਚਲੋ ਠੀਕ ਹੈ ਜੀ,
ਠੀਕ ਹੈ ਵੀਰੇ,
ਆ ਆਪਣੀ ਨਵੀਂ ਵੀਡੀਓ ਨਾਲ।
ਓਕੇ,
ਠੀਕ ਹੈ ਵੀਰੇ, ਓਕੇ,
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।